ਹਾਂਜੀ ਸੰਗਤ ਜੀ, ਸਾਰਿਆਂ ਨੂੰ ਜੈ ਰਾਜਾ ਸਾਹਿਬ ਜੀ ਦੀ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਰਾਜਾ ਸਾਹਿਬ ਜੀ ਦੇ ਦਰਬਾਰ ਤੇ। ਮੈਂ ਜਾ ਰਿਹਾ ਸੀ, ਮੈਂ ਸੋਚਿਆ ਕਿ ਉਹਨਾਂ ਚਲੋ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਏ ਜਾਣ ਮਹਾਰਾਜ ਜੀ ਦੇ। ਸੋ ਆਓ ਮਿਲਦੇ ਹਾਂ ਰਾਜਾ ਸਾਹਿਬ ਜੀ ਦੇ ਦਰਬਾਰ ਤੇ, ਸੋ ਕਰਾਉਂਦੇ ਹਾਂ ਤੁਹਾਨੂੰ ਵੀ ਦਰਸ਼ਨ। ਸੋ ਬਣਿਓ ਰਹੋ ਵੀਡੀਓ ਦੇ ਨਾਲ, ਬਣਿਓ ਰਹੋ। ਪਹੁੰਚ ਚੁੱਕੇ ਹਾਂ ਅਸੀਂ ਰਾਜਾ ਸਾਹਿਬ ਜੀ ਦੇ ਦਰਬਾਰ ਜੀ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਲ ਨਾਲ ਜਿੰਦ ਨੂੰ ਜਨੂੰਨ ਮਿਲਦਾ। ਹਾਂਜੀ ਸੰਗਤ ਜੀ, ਅਸੀਂ ਰਾਜਾ ਸਾਹਿਬ ਜੀ ਦਰਬਾਰ ਦੇ ਉੱਤੇ ਪਹੁੰਚ ਚੁੱਕੇ ਹਾਂ। ਕਰੋ ਦਰਸ਼ਨ ਰਾਜਾ ਸਾਹਿਬ ਜੀ ਦੇ ਦਰਬਾਰ ਦੇ। ਜੈ ਰਾਜਾ ਸਾਹਿਬ ਜੀ ਦੀ। ਸਾਰੀਆਂ ਸੰਗਤਾਂ ਨੂੰ ਕਰੋ ਦਰਸ਼ਨ ਰਾਜਾ ਸਾਹਿਬ ਦੇ ਦਰਬਾਰ ਦੇ। ਅਸੀਂ ਪਹੁੰਚ ਚੁੱਕੇ ਹਾਂ। ਸਲੋ ਹਾਜ਼ਰੀ ਆਪਣੀ ਸਾਰੀ ਸੰਗਤ ਕਮੈਂਟਾਂ ਦੇ ਵਿੱਚ ਜੈ ਰਾਜਾ ਸਾਹਿਬ ਜੀ ਦੀ ਲਿਖੋ। ਰਾਜਾ ਬਲੀ ਸੱਚੀ ਸਰਕਾਰ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸੁਖ ਸ਼ਾਂਤੀ ਵਰਤਾਉਣ ਸਭਨਾਂ ਦੇ। ਰਾਜਾ ਬਲੀ ਕਰਿਓ ਜੀ ਭਲੀ। ਜੈ ਰਾਜਾ ਸਾਹਿਬ, ਜੈ ਰਾਜਾ ਸਾਹਿਬ ਜੀ।
ਸੋ ਲੰਗਰ ਛਕ ਲਿਆ ਆਪਾਂ ਬਾਬਾ ਜੀ ਦਾ, ਹੁਣ ਅਸੀਂ ਚੱਲੇ ਹੈਗੇ ਵਾਪਸੀ। ਸੋ ਜੈ ਰਾਜਾ ਸਾਹਿਬ ਜੀ ਦੀ ਸਾਰੀਆਂ ਸੰਗਤਾਂ ਨੂੰ।